ਮੋਗਾ ਪੁਲਿਸ ਬੜੀ ਮੁਸਤੈਦੀ ਨਾਲ ਆਪਣਾ ਜਿਹੜਾ ਫਰਜ਼ ਨਿਭਾ ਰਹੀ ਹੈ।
ਬਹੁਤ ਵਧੀਆ ਹੋਇਆ ਅੱਗੇ ਨਾਲੋਂ ਵੀ ਵਿਦਇਨ ਫਾਈਵ ਮਿੰਟ ਸਾਡਾ ਪੀਸੀਆਰ ਉੱਥੇ ਮੌਕੇ 'ਤੇ ਪਹੁੰਚ ਜਾਂਦਾ। ਅਸਲ ਤਾਂ ਵਾਰਦਾਤਾਂ ਨੂੰ ਬਹੁਤ ਕੰਟਰੋਲ ਹੋਇਆ ਹੈਗਾ, ਅਸੀਂ ਕ੍ਰਾਈਮ ਬਹੁਤ ਕੰਟਰੋਲ ਕੀਤਾ ਹੈਗਾ। ਜਾਂਦਾ ਵਾਇਰਲੈਸ ਦੇ ਸਾਡਾ ਆਪਸ ਦੇ ਵਿੱਚ ਇੱਕ ਦੂਜੇ ਨਾਲ ਟਾਈ ਅਪ ਹੁੰਦਾ ਵੀ ਕਿਸੇ ਵੀ ਕਿਸੇ ਜਗ੍ਹਾ 'ਤੇ ਕੋਈ ਵਾਰਦਾਤ ਹੁੰਦੀ ਹੈ, ਇਮੀਡੀਏਟ ਸਾਨੂੰ ਖਬਰ ਮਿਲ ਜਾਂਦੀ ਹੈ। ਇੱਕ ਸਰਕਾਰੀ ਹੈਲਪਲਾਈਨ ਜਿਹੜੀ ਜਾਰੀ ਕੀਤੀ ਗਈ ਵਨ ਵਨ ਟੂ, ਉਸ ਇੱਕ ਸੌ ਬਾਰਾਂ 'ਤੇ ਕੋਈ ਵੀ ਆਦਮੀ ਕਿਸੇ ਕੋਈ ਨਾਲ ਕੋਈ ਘਟਨਾ ਵਾਪਰਦੀ, ਉਸ ਨੰਬਰ 'ਤੇ ਕਾਲ ਕਰ ਸਕਦਾ। ਅੱਜ ਸਾਡੀ ਫੋਰਸ ਇਮੀਡੀਏਟ ਉਹ 'ਤੇ ਰਿਸਪੌਂਸ ਕਰਦੀ।
ਵਕਤ ਕਰੀਬ ਬਾਰਾਂ ਵੱਜ ਕੇ ਪੰਤਾਲੀ ਮਿੰਟ ਯਾਨੀ ਕਿ ਪੌਣੇ ਇੱਕ ਵਜੇ ਦਾ ਹੋ ਚੁੱਕਾ ਹੈ ਰਾਤ ਦਾ। ਤੇ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਪੁਲਿਸ ਬੜੀ ਮੁਸਤੈਦੀ ਨਾਲ ਆਪਣਾ ਜਿਹੜਾ ਫਰਜ਼ ਨਿਭਾ ਰਹੀ ਹੈ। ਮੋਗਾ ਡੀਐਸਪੀ ਹੈੱਡਕੁਆਟਰ ਜੋਰਾ ਸਿੰਘ ਤੇ ਨਾਲ ਪੀਸੀਆਰ ਮੁਲਾਜ਼ਮ ਨੇ ਇਸ ਵਕਤ ਅੱਧੀ ਰਾਤ ਨੂੰ ਜਿਹੜਾ ਹੈ ਉਹਨਾਂ ਨੂੰ ਬਰੀਫ ਕੀਤਾ ਜਾ ਰਿਹਾ ਹੈ। ਮੁਲਾਜ਼ਮਾਂ ਨੂੰ ਪਿੱਛੇ ਤਸਵੀਰਾਂ ਵਿੱਚ ਦੇਖ ਸਕਦੇ ਹੋ। ਪਹਿਲਾਂ ਇਹ ਪੀਸੀਆਰ ਦੇ ਮੁਲਾਜ਼ਮ ਨੇ ਜਿਨ੍ਹਾਂ ਨੂੰ ਡੀਐਸਪੀ ਜੋਰਾ ਸਿੰਘ ਵੱਲੋਂ ਬਰੀਫ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਡਿਊਟੀ ਜਿਹੜੀ ਹੈ ਨਿਭਾਉਣੀ ਹੈ ਤੇ ਕਿਸ ਤਰ੍ਹਾਂ ਦੇ ਦਿਸ਼ਾ ਨਿਰਦੇਸ਼ ਇਹਨਾਂ ਵੱਲੋਂ ਦਿੱਤੇ ਜਾ ਰਹੇ ਨੇ, ਤਮਾਮ ਗੱਲਾਂ ਬਾਰੇ ਇਹਨਾਂ ਨਾਲ ਜਾਣਕਾਰੀ ਸਾਂਝਾ ਕਰਾਂਗੇ।
ਦੇਖੋ, ਜੋ ਸਾਹਿਬ ਦੇ ਜੋ ਉਹਨਾਂ ਦੇ ਉਮੀਦਾਂ ਨੇ, ਆਪਾਂ ਉਹਨਾਂ ਦੀ ਡਿਊਟੀ ਦੇ ਉਮੀਦਾਂ 'ਤੇ ਪੂਰਾ ਉਤਰਨਾ ਗਾ। ਸ਼ਹਿਰ ਦੇ ਵਿੱਚ ਇੰਨਾ ਕ੍ਰਾਈਮ ਜੇ ਕਿਸੇ ਪਾਸੇ ਹੁੰਦਾ, ਉਹ ਕ੍ਰਾਈਮ ਨੂੰ ਤੁਸੀਂ ਬਿਲਕੁਲ ਜ਼ੀਰੋ ਗਰਾਊਂਡ 'ਤੇ ਤੁਸੀਂ ਕੰਮ ਕਰਦੇ ਹੋ, ਉਹ ਤੁਸੀਂ ਬੰਦ ਕਰ ਸਕਦੇ ਹੋ।
ਤਾਂ ਸਭ ਤੋਂ ਵੱਡੀ ਗੱਲ ਦੇਖ ਸਕਦੇ ਹੋ, ਠੰਡ ਦਾ ਮੌਸਮ ਜ਼ਰੂਰ ਸ਼ੁਰੂ ਹੋ ਚੁੱਕਾ ਹੈ ਤੇ ਡੀਐਸਪੀ ਸਾਹਿਬ ਵੱਲੋਂ ਇੱਥੇ ਮੁਲਾਜ਼ਮ ਜਿਹੜੇ ਪੀਸੀਆਰ ਦੇ ਨੇ ਉਹਨਾਂ ਨੂੰ ਸੂਪ ਜਿਹੜਾ ਉਹ ਪਿਆਇਆ ਜਾ ਰਿਹਾ ਤਾਂ ਜੋ ਮੁਲਾਜ਼ਮ ਜਿਹੜੇ ਹੈ ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਸਕਣ।
ਠੀਕ ਹੈ। ਅਤੇ
ਡੀਐਸਪੀ ਜੋਰਾ ਸਿੰਘ ਹੋਰਾਂ ਨਾਲ ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਉਹਨਾਂ ਦਾ। ਅੱਧੀ ਰਾਤ ਨੂੰ ਪੌਣੇ ਇੱਕ ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਮੁਲਾਜ਼ਮਾਂ ਨੂੰ ਪਹਿਲਾਂ ਬਰੀਫ ਕੀਤਾ ਗਿਆ ਇਹਨਾਂ ਵੱਲੋਂ ਤੇ ਨਾਲ ਦੀ ਨਾਲ ਸੂਪ ਮੁਲਾਜ਼ਮਾਂ ਨੂੰ ਦਿੱਤਾ ਗਿਆ ਤਾਂ ਜੋ ਇਹ ਡਿਊਟੀ ਜਿਹੜੀ ਹੈ ਆਪਣੀ ਤਨਦੇਹੀ ਨਾਲ ਨਿਭਾ ਸਕਣ। ਸਰ, ਰਾਤ ਕਰੀਬ ਪੌਣੇ ਇੱਕ ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਹੁਣ ਜਿਹੜੀ ਹੈ ਪੁਲਿਸ ਮੁਲਾਜ਼ਮਾਂ ਨੂੰ ਸੂਪ ਇੱਥੇ ਜਿਹੜਾ ਤੁਹਾਡੇ ਵੱਲੋਂ ਦਿੱਤਾ ਗਿਆ, ਨਾਲ ਦੀ ਨਾਲ ਬਰੀਫ ਕੀਤਾ ਹੈ। ਕਿਸ ਤਰ੍ਹਾਂ ਦੀ ਬਰੀਫਿੰਗ ਹੋਈ ਹੈ ਤੇ ਸੂਪ ਅੱਧੀ ਰਾਤ ਨੂੰ ਦੇਣ ਦਾ ਕੀ ਮਕਸਦ ਹੈ,
ਇਹ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ ਹਦਾਇਤਾਂ ਅਨੁਸਾਰ ਅਸੀਂ ਸਾਡੇ ਪੀਸੀਆਰ ਦੇ ਮੁਲਾਜ਼ਮਾਂ ਨੂੰ ਜੋ ਇੰਨੀ ਰਾਤ ਦੀ ਠੰਡ ਦੇ ਵਿੱਚ ਡਿਊਟੀ ਕਰਦੇ ਹੈ, ਉਹਨਾਂ ਨੂੰ ਹੌਸਲਾ ਅਫਜ਼ਾਈ ਲਈ ਅੱਜ ਸੂਪ ਅਰੇਂਜ ਕੀਤਾ, ਜੋ ਉਹਨਾਂ ਨੂੰ ਸੂਪ ਪਿਆਇਆ ਜਾ ਰਿਹਾ। ਕਿਉਂਕਿ ਐਸਐਸਪੀ ਸਾਹਿਬ ਜਦੋਂ ਤੋਂ ਇਸ ਜ਼ਿਲ੍ਹੇ ਦੇ ਵਿੱਚ ਆਏ ਨੇ, ਤੈਨਾਤ ਹੋਏ ਨੇ, ਉਹਨਾਂ ਨੇ ਬਹੁਤ ਹੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਵਿੱਚ ਅਸੀਂ ਕਾਫੀ ਕ੍ਰਾਈਮ ਨੂੰ ਕੰਟਰੋਲ ਕੀਤਾ, ਖਾਸ ਕਰਕੇ ਪੀਸੀਆਰ ਨੂੰ। ਪੀਸੀਆਰ ਜ਼ੀਰੋ ਲੈਵਲ ਸੀਗਾ, ਹੁਣ ਕਿ ਪੀਸੀਆਰ ਜੋ ਕਿ ਹੁਣ ਪੂਰਾ ਮੁਸਤੈਦ ਹੈ ਮੋਗਾ ਜ਼ਿਲ੍ਹੇ ਦੇ ਵਿੱਚ ਅਤੇ ਕਾਫੀ ਪੀਸੀਆਰ ਵਧਾਇਆ ਗਿਆ। ਹੁਣ ਵੀ ਹਰ ਜਗ੍ਹਾ, ਹਰ ਸ਼ਹਿਰ ਦੇ ਵਿੱਚ ਗਲੀਆਂ ਵਿੱਚ ਪੀਸੀਆਰ ਮੌਜੂਦ ਹੁੰਦਾ। ਹੁਣ ਇੰਨੀ ਠੰਡ ਹੋਣ ਕਾਰਨ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਅੱਜ ਇਹਨਾਂ ਨੂੰ ਵੀ ਠੰਡ ਦੇ ਥੋੜ੍ਹੀ ਰਾਹਤ ਦਿਵਾਉਣ ਲਈ, ਇਹਨਾਂ ਦਾ ਹੌਸਲਾ ਅਫਜ਼ਾਈ ਕਰਨ ਲਈ ਅੱਜ ਸੂਪ ਪਿਆ ਰਹੇ ਇਹਨਾਂ ਨੂੰ ਮੌਕੇ ਦੇ ਪੁਆਇੰਟਾਂ 'ਤੇ ਜਾ ਕੇ।
ਕਿਸ ਤਰ੍ਹਾਂ ਦੀ ਬਰੀਫਿੰਗ ਕੀਤੀ ਗਈ ਹੈ ਸਰ?
ਇਹਨਾਂ ਨੂੰ ਡਿਊਟੀ ਮਤਲਬ ਕਿ ਹੋਰ ਆਪਣੀ ਤਕੜੇ ਹੋ ਕੇ ਡਿਊਟੀ ਕਰਨ ਲਈ ਇਹਨੂੰ ਬਰੀਫਿੰਗ ਕੀਤੀ ਗਈ ਹੈ। ਜੋ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ, ਹੋਰ ਹੁਕਮ ਨੇ ਉਹਨਾਂ ਦੇ, ਉਸ ਮੁਤਾਬਕ ਵੀ ਕਿਸ ਤਰ੍ਹਾਂ ਡਿਊਟੀ ਕਰਨੀ ਹੈ, ਕਿਸ ਤਰ੍ਹਾਂ ਸ਼ੱਕੀ ਬੰਦਾ ਨੂੰ ਫੜਨਾ ਹੈਗਾ, ਉਹ ਇਹਨਾਂ ਦੀ ਬਰੀਫਿੰਗ ਕੀਤੀ ਗਈ ਸਾਰੀ।
ਚੋਰੀਆਂ ਜਦੋਂ ਹੁੰਦੀਆਂ ਤਾਂ ਸਰ ਨਾਲ ਦੀ ਨਾਲ ਪੀਸੀਆਰ ਹੁਣ ਮੌਕੇ ਤੇ ਪਹੁੰਚਦੀ ਹੈ। ਪਹਿਲਾਂ ਜਿਹੜਾ ਅਕਸਰ ਪੁਲਿਸ ਜਿਹੜੀ ਹੈ ਲੇਟ ਹੋ ਜਾਂਦੀ ਸੀਗੀ, ਕਾਫੀ ਜਿਹੜੀਆਂ ਵਾਰਦਾਤਾਂ ਨੂੰ ਠੱਲ ਵੀ ਪਈ ਹੈ ਹੁਣ ਜਿਹੜੀ ਪੀਸੀਆਰ ਤੈਨਾਤੀ ਨਾਲ।
ਬਿਲਕੁਲ ਜੀ, ਕਿਸੇ ਵੀ ਥਾਂ ਤੇ ਕੋਈ ਵਾਰਦਾਤ ਹੁੰਦੀ ਹੈ, ਉਹ ਸਾਡਾ ਰਿਸਪੌਂਸ ਬਹੁਤ ਵਧੀਆ ਹੋਇਆ ਅੱਗੇ ਨਾਲੋਂ ਵੀ ਵਿਦਇਨ ਫਾਈਵ ਮਿੰਟ ਸਾਡਾ ਪੀਸੀਆਰ ਉੱਥੇ ਮੌਕੇ 'ਤੇ ਪਹੁੰਚ ਜਾਂਦਾ। ਅਸਲ ਤਾਂ ਵੀ ਜਦੋਂ ਤੋਂ ਐਸਐਸਪੀ ਸਾਹਿਬ ਆਏ ਨੇ, ਆ ਕੇ ਜਿੱਦਾਂ ਪੀਸੀਆਰ ਨੂੰ ਵਧਾਇਆ, ਆ ਕੇ ਸ਼ਹਿਰ ਦੇ ਵਿੱਚ ਵਾਰਦਾਤਾਂ ਨੂੰ ਬਹੁਤ ਕੰਟਰੋਲ ਹੋਇਆ ਹੈਗਾ, ਅਸੀਂ ਕ੍ਰਾਈਮ ਬਹੁਤ ਕੰਟਰੋਲ ਕੀਤਾ ਹੈਗਾ। ਜੇ ਕਿਤੇ ਅਣਸੁਖਾਵੀਂ ਘਟਨਾ ਕੋਈ ਹੋ ਵੀ ਜਾਂਦੀ ਹੈ, ਵਾਰਦਾਤ ਹੋ ਜਾਂਦੀ ਹੈ, ਅਸੀਂ ਬਹੁਤ ਜਲਦੀ ਸਾਡੇ ਪੀਸੀਆਰ ਜਾ ਕੇ ਰਿਸਪੌਂਸ ਕਰਦਾ ਉੱਥੇ।
ਸਰ, ਕਿਸ ਤਰ੍ਹਾਂ ਰਿਸਪੌਂਸ ਟਾਈਮ ਹੁੰਦਾ, ਕਿੰਨਾ ਰਿਸਪੌਂਸ ਟਾਈਮ, ਕਿੰਨੇ ਮਿੰਟ ਚ ਜਿਹੜੀ ਪੀਸੀਆਰ ਪਹੁੰਚਦੀ ਹੈ?
ਸਾਡੇ ਬੀਟ ਦੇ ਵਿੱਚ ਕਰੀਬ ਸਾਡਾ ਇੱਕ ਬੀਟ ਦੇ ਵਿੱਚ ਸਾਡੇ ਇੱਕ ਪੀਸੀਆਰ ਮੋਟਰਸਾਈਕਲ ਦਾ ਕਰੀਬ ਤਿੰਨ ਤੋਂ ਚਾਰ ਕਿਲੋਮੀਟਰ ਦਾ ਏਰੀਆ ਹੈਗਾ, ਤੇ ਜਦੋਂ ਵੀ ਕਿਸੇ ਪਾਸੇ ਕੋਈ ਇਨਫੋਰਮੇਸ਼ਨ ਆਉਂਦੀ ਆ, ਉਹ ਵਿਦਇਨ ਫਾਈਵ ਮਿੰਟ ਉੱਥੇ ਪਹੁੰਚ ਜਾਂਦਾ।
ਹੂੰ ਸਰ, ਕਿਸ ਤਰ੍ਹਾਂ ਜਿਹੜੀ ਹੈ ਤੁਹਾਡਾ ਤਾਲਮੇਲ ਹੁੰਦਾ, ਕਿਉਂਕਿ ਡੀਐਸਪੀ ਹੈੱਡਕੁਆਟਰ ਤੁਹਾਡੇ ਅੰਡਰ ਜਿਹੜੀ ਹੈ ਪੀਸੀਆਰ ਆਉਂਦੀ ਹੈ, ਤਾਂ ਕਿਸ ਤਰ੍ਹਾਂ ਦਾ ਤਾਲਮੇਲ ਜਿਹੜਾ ਪੀਸੀਆਰ ਨਾਲ ਰਹਿੰਦਾ ਤੁਹਾਡਾ?
ਸਾਡੇ ਜੋ ਪੀਸੀਆਰ ਦੇ ਇੰਚਾਰਜ ਹੁਣ ਨਵੇਂ ਲਾਏ ਨੇ, ਉਹਨਾਂ ਦੇ ਜਿਵੇਂ ਆਪਸ ਦੇ ਵਿੱਚ ਸਾਡਾ ਫੋਨ 'ਤੇ ਟਾਈਪ ਰਹਿੰਦਾ, ਵਾਇਰਲੈਸ 'ਤੇ ਸਾਡਾ ਆਪਸ ਦੇ ਵਿੱਚ ਇੱਕ ਦੂਜੇ ਨਾਲ ਟਾਈ ਅਪ ਹੁੰਦਾ ਵੀ ਕਿਸੇ ਵੀ ਕਿਸੇ ਜਗ੍ਹਾ 'ਤੇ ਕੋਈ ਵਾਰਦਾਤ ਹੁੰਦੀ ਹੈ, ਇਮੀਡੀਏਟ ਸਾਨੂੰ ਖਬਰ ਮਿਲ ਜਾਂਦੀ।
ਰਾਤ ਨੂੰ ਜੇਕਰ ਕਿਸੇ ਲੋਕ ਨੂੰ, ਆਮ ਪਬਲਿਕ ਨੂੰ ਜਿਹੜਾ ਲੋੜ ਪੈਂਦੀ ਹੈ ਤਾਂ ਕਿਹੜੇ ਨੰਬਰ ਤੇ ਕਾਲ ਕਰ ਸਕਦਾ, ਤੁਰੰਤ ਪੀਸੀਆਰ ਪਹੁੰਚੇ ਸਰ?
ਉੱਥੇ ਇਹ ਆਪਣਾ ਇੱਕ ਸਰਕਾਰੀ ਹੈਲਪਲਾਈਨ ਜਿਹੜੀ ਜਾਰੀ ਕੀਤੀ ਗਈ ਵਨ ਵਨ ਟੂ, ਉਸ ਇੱਕ ਸੌ ਬਾਰਾਂ 'ਤੇ ਕੋਈ ਵੀ ਆਦਮੀ ਕਿਸੇ ਕੋਈ ਨਾਲ ਕੋਈ ਘਟਨਾ ਵਾਪਰਦੀ, ਉਸ ਨੰਬਰ 'ਤੇ ਕਾਲ ਕਰ ਸਕਦਾ। ਸਾਡੀ ਫੋਰਸ ਇਮੀਡੀਏਟ ਉਹ 'ਤੇ ਰਿਸਪੌਂਸ ਕਰਦੀ।
ਹੂੰ ਬਿਲਕੁਲ, ਇਹ ਸਨ ਡੀਐਸਪੀ ਹੈੱਡਕੁਆਟਰ ਜੋਰਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਪੀਸੀਆਰ ਦਾ ਰਿਸਪੌਂਸ ਟਾਈਮ ਜਿਹੜਾ ਨਾਲ ਦੀ ਨਾਲ ਹੈ ਤਾਂ ਕਿ ਸ਼ਹਿਰ ਵਿੱਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਸ ਨੂੰ ਠੱਲ ਪਾਈ ਜਾ ਸਕੇ। ਜੇ ਬੀਤੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਪੀਸੀਆਰ ਟੀਮਾਂ ਵੱਲੋਂ, ਮੋਗਾ ਪੁਲਿਸ ਵੱਲੋਂ ਜਿਹੜਾ ਮੁਸਤੈਦੀ ਨਾਲ ਕੰਮ ਕਰਦੇ ਹੋਏ ਲਗਾਤਾਰ ਚੋਰਾਂ ਨੂੰ ਜਾਂ ਮਾੜੇ ਅਨਸਰਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ, ਤਾਂ ਵੱਡੀ ਰਿਕਵਰੀਜ਼ ਜਿਹੜੀਆਂ ਨੇ ਇਹਨਾਂ ਵੱਲੋਂ ਕੀਤੀਆਂ ਗਈਆਂ ਨੇ। ਨਾਲ ਦੀ ਨਾਲ ਇੱਕ ਹੈਲਪਲਾਈਨ ਨੰਬਰ ਜਿਹੜਾ ਉਹ ਵੀ ਜਾਰੀ ਕੀਤਾ ਹੋਇਆ ਹੈ ਇੱਕ ਸੌ ਬਾਰਾਂ, ਜਿਸ ਤੇ ਰਾਤ ਨੂੰ ਜੇਕਰ ਲੋੜ ਪੈਂਦੀ ਆ ਤਾਂ ਆਮ ਪਬਲਿਕ ਜਿਹੜੀ ਹੈ ਉਸ ਤੇ ਸੂਚਿਤ ਕਰ ਸਕਦੀ ਹੈ ਪੁਲਿਸ ਨੂੰ, ਤਾਂ ਤੁਰੰਤ ਜਿਹੜੀ ਹੈ ਪੁਲਿਸ ਉਹਨਾਂ ਤੱਕ ਪਹੁੰਚ ਕਰੇਗੀ। ਮੋਗਾ ਤੋਂ ਨਵਦੀਪ ਸਿੰਘ, summer news.